ਨਾ ਮਿਤੀ 9 11 25 ਨੂੰ ਐਸਆਈ ਸੁਖਰਾਜ ਜੀ ਉਹਨਾਂ ਨੂੰ ਸੀਗਨੈਚਰ ਮਰੀਕੇ ਦੋ ਨੌਜਵਾਨ ਜਿਹੜੇ ਓਰਿਸਾ ਦਾ ਮੋਟਰਸਾਈਕਲ ਤੇ ਆਪਣੇ ਵਾਰਦਾਤ ਕਰਨ ਦੀ ਰੈਕੀ ਕਰ ਰਹੇ ਨੇ ਕਿਤੇ ਬਿਲਡਿੰਗਾਂ ਤੇ ਬਲਾਸਟ ਕਰਨ ਵਾਸਤੇ ਸਰਕਾਰੀ ਤੇ ਜਾਵ ਚੌਕੇ ਟਾਣਿਆਂ ਤੇ ਉਸ ਬੰਦੀਏ ਸੀਗਨੈਚਰ ਬੁਣੇ ਦੇ ਆਧਾਰ ਤੇ ਇਹਨਾਂ ਵੱਲੋਂ ਐਫਆਈਆਰ ਨੰਬਰ 206 ਮਿਤੀ 9 11 25 ਅੰਡਰ ਸੈਕਸ਼ਨ 303 ਦੋ ਬੀਐਨਐਸ ਵਗੈਰਾ ਅਤਿ ਖਸਪਰਜ ਵੈਲੰਟਰੀ ਕਰਕੇ ਤਫਤੀਸ਼ ਕੀਤੀ ਦੁਰਾਨੇ ਚੈਕਿੰਗ ਜਿਹੜਾ ਇਹ ਦੋ ਨੌਜਵਾਨ ਪੰਥਬੀਰ ਸਿੰਘ ਰਜਸਕੀਰ ਸਿੰਘ ਦੋਵੇਂ ਪਿੰਡ ਪੁਰੀਆਂ ਦੇ ਨੇ ਇਹਨਾਂ ਨੂੰ ਉਹ ਆਪਣੇ ਇੰਡਰੀਨ ਦਾ ਰੀਟਰ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਜੋ ਇਹਨਾਂ ਨੇ ਵਾਰਦਾਤਾਂ ਲਈ ਚੋਰੀ ਕੀਤਾ ਸੀ ਮੋਟਰਸਾਈਕਲ ਚੋਰੀ ਕੀਤਾ ਤੇ ਬ੍ਰਾਮ ਦੇ ਦਿੱਤਾ ਉਹਨਾਂ ਐਸਏਆਈ ਵੱਲੋਂ ਮੌਕੇ ਤੇ ਗ੍ਰਾਹਨੇ ਪੁੱਛ ਗਏ ਸੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਮੰਨੂ ਗਵਾਨ ਤੇ ਮਨਿੰਦਰ ਬਿੱਲਾ ਜਿਹੜੇ ਐ ਵਿਆਇਟਰ ਜਿਹੜੇ ਇਹਨਾਂ ਦੇ ਨਾਲ ਜਿਹੜੇ ਦੇ ਸਬੰਧ ਨੇ ਇਹਨਾਂ ਨੂੰ ਜਿਹੜੀ ਉੱਥੇ ਹੁੰਦੀ ਹੈ ਪੈਸਾ ਵੀ ਹੁੰਦਾ ਇਸ ਸਬੰਧ ਵਿੱਚ ਉਹਨਾਂ ਆਵਾਜ਼ ਦਾਤਾ ਕਰਨੀਆਂ ਸੀ ਇੱਥੇ ਬਟਾਲੇ ਦੇ ਵਿੱਚ ਪਰ ਚੰਗੀ ਕਿਸਮਤ ਹੈ ਕਿ ਇਹ ਪਹਿਲੂ ਹੀ ਕਾਬੂ ਆ ਗਿਆ ਕਾਰਵਾਈ ਇਹਨਾਂ ਨੂੰ ਅਰੈਸਟ ਪਾਈ ਇਹਨਾਂ ਦਾ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਆਸਕ ਕੀਤਾ ਗਿਆ ਉਸਕੇ ਚੱਲ ਰਹੀ ਹੈ ਇਹ ਦੇ ਸਬੰਧ ਵਿੱਚ